ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਅੱਜ ਕਾਂਗਰਸ ਦੇ ਸੀਨੀਅਰ ਲੀਡਰ ਸਚਿਨ ਪਾਇਲਟ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਮੰਚ ਤੋਂ ਸੰਬੋਧਨ ਕੀਤਾ ਤੇ ਨਾਲ ਹੀ ਲੁਧਿਆਣਾ ਦੇ ਲੋਕਾਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਨਿਤਰਨ ਦੀ ਅਪੀਲ ਕੀਤੀ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
भारी बहुमत से राजा वड़िंग चुनाव जीतेंगे।
ਕਿ ਦੇਸ਼ ਦਾ ਸੰਵਿਧਾਨ ਨਾ ਬਦਲੇ।
न सिर्फ लुधियाने में, पूरे पंजाब में कांग्रेस की लहर है।
ਅਗਰ ਤੁਸੀਂ ਚਾਹੁੰਦੇ ਹੋ ਕਿ ਦੇਸ਼ ਦੇ ਵਿੱਚ ਲੋਕਤੰਤਰ ਜਿੰਦਾ ਰਹੇ, ਤਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ, ਆਉਣ
देश बदलाव चाहता है और कांग्रेस इंडिया अलायंस की सरकार बनेगी चार जून को।
ਸਰ, ਕਿਸ ਤਰ੍ਹਾਂ ਦਾ ਦੇਖਿਆ ਤੁਸੀਂ ਲੁਧਿਆਣੇ 'ਚ ਪ੍ਰਚਾਰ ਕੀਤਾ, ਕਿੱਦਾਂ ਦਾ ਮਾਹੌਲ ਲੱਗਿਆ ਤੁਹਾਨੂੰ?
ਵਾਲੀ ਇੱਕ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਆਪਦੇ ਇਸ ਬੇਟੇ ਨੂੰ ਤੁਸੀਂ
ਕੀ ਕਹਿ ਰਹੇ ਸੀ?
लुधियाना में कैसा लगा आपको?
ਕਾਮਯਾਬ ਬਣਾਓ।
ਲੁਧਿਆਣੇ ਬਹੁਤ ਚੰਗਾ ਮਾਹੌਲ ਸੀ।
ਮੈਂ ਤੁਹਾਡੇ ਨਾਲ ਇਸ ਗੱਲ ਦਾ ਪ੍ਰਣ ਤੇ ਵਾਅਦਾ ਕਰਦਾ ਹਾਂ, ਅਗਰ ਲੁਧਿਆਣਾ ਦੇ ਲੋਕਾਂ ਨੇ ਰਾਜਾ ਵੜਿੰਗ ਨੂੰ ਮੌਕਾ ਦਿੱਤਾ, ਤਾਂ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਮੈਂ ਪੰਜਾਬ
ਸਾਡਾ ਵੀਰ बहुत वोटों से जीतूगा और एक नया इतिहास रचा जाएगा। कांग्रेस का पूरे देश में लहर चल रही है। मैं मानता हूं कि आने वाली सरकार इंडिया अलायंस की सरकार बनेगी।
मोदी चार सौ पार की बात कर रहे हैं, चार सौ पार की बात कर रहे हैं मोदी जी।
ਦੇ ਲੋਕਾਂ ਦੇ, ਪੰਜਾਬ ਦੀਆਂ ਮਾਵਾਂ ਦੇ, ਪੰਜਾਬ ਦੇ ਭਰਾਵਾਂ ਦੇ, ਲੁਧਿਆਣੇ ਦੇ ਮਸਲੇ, ਦੱਬੇ ਦਿੱਤੇ ਕੁਚਲੇ ਲੋਕਾਂ ਦੇ, ਲੁਧਿਆਣਾ ਦੇ ਮਜ਼ਦੂਰਾਂ ਦੇ, ਲੁਧਿਆਣਾ ਦੀ ਇੰਡਸਟਰੀ ਵਾਲਿਆਂ ਦੇ, ਲੁਧਿਆਣਾ ਦੇ ਜਿੰਨੇ ਪ੍ਰਵਾਸੀ ਲੋਕ।
दावों में कोई दम नहीं है। बदलाव पूरे देश में लोग चाहते हैं और भाजपा लगातार पिछड़ रही है। पांच चरणों में इंडिया अलायंस बहुत आगे निकल चुका है और सरकार में बदलाव होगा चार जून को।
ਗੱਲ ਇਹ ਹੈ, ਦੇਸ਼ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਚੱਲ ਰਹੀਆਂ ਨੇ। ਸਾਰੇ ਹੀ ਪਾਰਟੀਆਂ ਦੇ ਨੇਤਾ ਆਪੋ ਆਪਣੀ ਪਾਰਟੀ ਦਾ ਪੱਖ ਪੇਸ਼ ਕਰਨ ਲਈ ਲੋਕਾਂ ਦੀ ਕਚਹਿਰੀ ਵਿੱਚ ਹਾਜ਼ਰ ਹੋ ਰਹੇ ਨੇ। ਉੱਥੇ ਕਾਂਗਰਸ ਪਾਰਟੀ ਵੱਲੋਂ ਸਚਿਨ ਪਾਇਲਟ, ਜਿਨ੍ਹਾਂ ਦੇ ਪਿਤਾ ਜੀ ਰਜੇਸ਼ ਪਾਇਲਟ, ਜਿਨ੍ਹਾਂ ਨੇ ਦੇਸ਼ ਦੀਆਂ ਸਰਹੱਦਾਂ ਤੇ ਭਾਰਤ ਦੀ ਰਾਖੀ ਕੀਤੀ, ਭਾਰਤ ਦੇ ਹੋਮ ਮਿਨਿਸਟਰ ਰਹੇ, ਅਤੇ ਅੱਜ ਉਹਨਾਂ ਦਾ ਆਉਣਾ ਤੇ ਉਹਨਾਂ ਨੇ ਜੋ ਸੱਚਾਈਆਂ ਬਿਆਨ ਕੀਤੀਆਂ ਨੇ ਕਿ ਕਿਸ ਤਰ੍ਹਾਂ ਬੀਜੇਪੀ ਦੀ ਗਵਰਨਮੈਂਟ ਅੱਜ ਮਹਿੰਗਾਈ ਦਾ ਤੋਹਫਾ ਦੇ ਰਹੀ ਹੈ, ਬੇਰੁਜ਼ਗਾਰੀ ਦਾ ਦੇ ਰਹੀ ਹੈ, ਅੱਜ ਧਰਮ ਜਾਤ ਪਾਤ ਦੇ ਨਾਂ ਤੇ, ਲੋਕਾਂ ਦੀ ਆਸਥਾ ਦੇ ਨਾਂ ਤੇ ਵੋਟ ਮੰਗੀ ਜਾ ਰਹੀ ਹੈ, ਜਦ ਕਿ ਸਰਕਾਰਾਂ ਦਾ ਫਰਜ਼ ਹੁੰਦਾ ਹੈ, ਡਿਊਟੀ ਹੁੰਦੀ ਹੈ ਕਿ ਉਹ ਆਪਣੇ ਕੀਤੇ ਕੰਮ ਦੱਸਣ ਕਿ ਦਸ ਸਾਲ ਨਰਿੰਦਰ ਮੋਦੀ ਜੀ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਤੇ ਉਹ ਦੱਸਣ ਕਿ ਮੈਂ ਬੇਰੁਜ਼ਗਾਰੀ ਲਈ ਕੀ ਕੀਤਾ, ਮੈਂ ਮਹਿੰਗਾਈ ਲਈ ਕੀ ਕੀਤਾ, ਮੈਂ ਇੰਡਸਟਰੀ ਲਈ ਕੀ ਕੀਤਾ, ਮੈਂ ਹਸਪੀਟਲ ਕਿੰਨੇ ਖੋਲ੍ਹੇ, ਮੈਂ ਯੂਨੀਵਰਸਿਟੀਆਂ ਕਿੰਨੀਆਂ ਬਣਾਈਆਂ, ਮੈਂ ਸਕੂਲ ਕਿੰਨੇ ਬਣਾਏ, ਤਾਂ ਕਿ ਜਿਹੜੇ ਦੇਸ਼ ਦੇ ਹਰ ਵਰਗ ਦੇ ਲੋਕ, ਚਾਹੇ ਉਹ ਕਿਸਾਨ ਹੈ, ਵਪਾਰੀ ਹੈ, ਕਾਰਖਾਨੇਦਾਰ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਦੁਕਾਨਦਾਰ ਹੈ, ਯੂਥ ਹੈ, ਕਿ ਸਾਰੇ ਵਰਗਾਂ ਲਈ ਕੀ ਕੀਤਾ। ਇਹ ਸਰਕਾਰਾਂ ਦਾ ਫਰਜ਼ ਹੁੰਦਾ। ਜਿਹੜੇ ਆਸਥਾ ਦੇ ਕੇਂਦਰ ਨੇ, ਸਾਡੀ ਆਸਥਾ ਰਾਮ ਜੀ ਸਾਡੇ ਵੀ ਪ੍ਰਭੂ ਨੇ, ਰਾਮ ਜੀ ਕਣ ਕਣ ਚ ਵਸਦੇ ਨੇ, ਰਾਮ ਜੀ ਸਭ ਦੇ ਹਿਰਦੇ ਚ ਵਸਦੇ ਨੇ। ਰਾਮ ਵੋਟਾਂ ਲਈ ਨਹੀਂ, ਰਾਮ ਆਸਥਾ ਦਾ ਸਾਡਾ ਵਿਸ਼ਵਾਸ ਹੈ। ਸਾਡਾ ਰਾਮ ਜੀ ਦਾ ਦਾ ਨਾਂ ਲੈ ਕੇ ਕੋਈ ਵੋਟ ਦੀ ਗੱਲ ਕਰੇ, ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਮੀਡੀਆ ਰਾਹੀਂ ਕਿ ਚੋਣ ਕਮਿਸ਼ਨ ਨੂੰ ਇਹਨਾਂ ਤੇ ਬੈਨ ਲਾਉਣਾ ਚਾਹੀਦਾ ਕਿ ਅਸੀਂ ਉਸ ਪ੍ਰਭੂ ਦਾ, ਉਸ ਆਸਥਾ ਦਾ, ਲੋਕਾਂ ਦੇ ਜਜ਼ਬਾਤਾਂ ਨਾਲ ਨਾ ਖੇਡੀਏ। ਲੋਕਾਂ ਨੂੰ ਦੱਸੋ ਕਿ ਜਿਹੜਾ ਸਾਢੇ ਤਿੰਨ ਚਾਰ ਸੌ ਦਾ ਸਿਲੰਡਰ ਸੀ, ਅੱਜ ਗਿਆਰਾਂ ਸੌ ਦਾ ਕਿਉਂ ਹੋਇਆ?
ਜਿਹੜਾ ਸੱਠ ਰੁਪਏ ਲੀਟਰ ਡੀਜ਼ਲ ਸੀ, ਪੈਟਰੋਲ ਸੀ, ਅੱਜ ਸੌ ਦਾ ਕਿਉਂ ਹੋਇਆ? ਲੋਕਾਂ ਨੂੰ ਇਹ ਦੱਸੋ। ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ ਸੀ।
ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ, ਕਿੰਨੀ ਕੁ
ਪੂਰਾ ਹੰਗਾਰਾ ਦੇਖੋ, ਹੰਗਾਰਾ ਹੀ ਹੰਗਾਰਾ, ਇੱਕ ਕਿਲੋਮੀਟਰ ਤੇ ਤਾਂ ਇਕੱਠ ਹੋਇਆ ਪਿਆ। ਤੇ ਰਾਜਸਥਾਨੀ ਭਰਾਵਾਂ ਨੇ ਜੋ ਪਿਆਰ ਦਿੱਤਾ, ਕਿਉਂਕਿ ਜੋ ਸਚਿਨ ਪਾਇਲਟ ਦਾ ਰਾਜਸਥਾਨ ਦੇ ਉਹਨਾਂ ਵੀਰਾਂ ਦੇ ਨਾਲ ਜੋ ਰਿਸ਼ਤਾ ਹੈ, ਤੇ ਮੈਂ ਸਮਝਦਾ ਜੋ ਰਿਸ਼ਤਾ ਨਿਭਾਉਣ ਆਏ ਨੇ ਤੇ ਰਿਸ਼ਤਾ ਪਹਿਲੀ ਨੂੰ ਵੀ ਨਿਭਾਉਣਗੇ ਤੇ ਚਾਰ ਨੂੰ ਝੰਡੇ ਚਲਾਉਣਗੇ।
ਲੱਗਦਾ ਕਿ ਜਿਹੜਾ ਅੱਜ ਜਿਹੜੀਆਂ ਰੈਲੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਇਹਦੇ ਨਾਲ ਬੂਸਟ ਮਿਲੂਗਾ ਹੋਰ ਜ਼ਿਆਦਾ?
ਬੜਾ ਬੂਸਟ ਮਿਲੂਗਾ।
ਲੱਖ ਤੋਂ ਲੱਖ ਤੋਂ ਡੇਢ ਲੱਖ ਦੇ ਲੀਡ ਨਾਲ ਜਿੱਤਣਗੇ।
ਅੱਜ ਜੇ ਅਸੀਂ ਥੋੜਾ ਜਿਹਾ ਸਰਕਾਰਾਂ ਦੀ ਗੱਲ ਕਰੀਏ, ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰੀਏ, ਜਿਨ੍ਹਾਂ ਨੇ ਰਾਈਟ ਟੂ ਵਰਕ, ਕਿਰਤ ਨੂੰ ਕਾਨੂੰਨ ਬਣਾਇਆ, ਇਹ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ R T I, right to information act, ਤਾਂ ਕਿ ਲੋਕਾਂ ਨੂੰ ਸਰਕਾਰੀ ਫਾਈਲਾਂ ਦੇ ਸੱਚ ਦਾ ਪਤਾ ਲੱਗੇ। ਇਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ। ਰਾਈਟ ਟੂ ਫੂਡ, ਕਿ ਹਰ ਇੱਕ ਨੂੰ ਫੂਡ ਮਿਲੇ, ਕਿਸੇ ਦਾ ਪੇਟ ਖਾਲੀ ਨਾ ਰਹੇ, ਇਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ। ਤੇ ਇਹਨਾਂ ਦੀ ਕੀ ਦੇਣਾ, ਦੱਸ ਤਾਂ ਦੇਣ। ਇਹ ਲੋਕਾਂ ਦੇ ਜਜ਼ਬਾਤਾਂ ਨਾਲ ਨਾ ਖੇਡਣ। ਕਾਂਗਰਸ ਪਾਰਟੀ ਹੈ ਜਿਹੜੀ ਹਰ ਵਰਗ ਦੇ ਲੋਕਾਂ ਦੇ ਨਬਜ਼ ਤੇ ਹੱਥ ਰੱਖ ਕੇ ਉਹਦਾ ਹੱਲ ਕਰਦੀ ਹੈ ਤੇ ਉਹਨੂੰ ਪਿਆਰ ਸਤਿਕਾਰ ਦਿੰਦੀ ਹੈ। ਤੇ ਚਾਰ ਤਰੀਕ ਨੂੰ ਲੋਕ ਸੈਂਤੀ ਸੌ ਕਿਲੋਮੀਟਰ ਦੀ ਯਾਤਰਾ ਕਰਨ ਵਾਲਾ ਦੇਸ਼ ਦਾ ਉਹ ਮਹਾਨ ਨੇਤਾ ਰਾਹੁਲ ਗਾਂਧੀ, ਤੇ ਇਹ ਲੋਕ ਸੈਂਤੀ ਕਿਲੋਮੀਟਰ ਨਹੀਂ ਚੱਲ ਸਕਦੇ, ਸਾਰੇ ਰਲ ਕੇ ਚੱਲ ਕੇ ਦਿਖਾ ਦੇਣ। ਉਹ ਸੈਂਤੀ ਸੌ ਕਿਲੋਮੀਟਰ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀ ਖਾਤਰ ਲੜਿਆ, ਦੇਸ਼ ਦੀ ਮਜ਼ਬੂਤੀ ਖਾਤਰ ਲੜਿਆ। ਆਓ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਪਾਈਏ, ਦੇਸ਼ 'ਚ ਕਾਂਗਰਸ ਨੂੰ ਜਿਤਾਈਏ, ਤਾਂ ਕਿ ਦੇਸ਼ ਦੀ ਇਕਮੁੱਠਤਾ, ਸਾਡੀ ਸਾਂਝੀਵਾਲਤਾ ਕਾਇਮ ਰਹੇ, ਸਾਡੀ ਭਾਈਚਾਰਕ ਸਾਂਝ ਕਾਇਮ ਰਹੇ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਪਹਿਲੀ ਤਰੀਕ ਨੂੰ ਸਮੂਹ ਪੰਜਾਬੀ ਇੱਕ ਇੱਕ ਵੋਟ, ਚੋਣ ਨਿਸ਼ਾਨ ਹੱਥ ਪੰਜਾ। ਇਹ ਕਾਂਗਰਸ ਦਾ ਹੀ ਚੋਣ ਨਿਸ਼ਾਨ ਹੈ ਜਿਹੜਾ ਨਾਲ ਜਾ ਸਕਦੇ ਹੋ, ਹੋਰ ਕਿਸੇ ਦਾ ਨਹੀਂ ਜਾਣਾ, ਫੁੱਲ ਰਾਹ 'ਚ ਹੀ ਮੁਰਝਾ ਜਾਣਾ। ਕਾਂਗਰਸ ਦਾ ਚੋਣ ਨਿਸ਼ਾਨ ਹੱਥ ਪੰਜੇ ਨੂੰ ਵੋਟ ਪਾਓ।